ਇਹਨੂੰ ਨਹਾਈ ਧੋਈ ਕਰਾਤੀ, ਸਾਫ਼ ਸੂਫ ਕਰਕੇ ਫੇਰ ਚੱਕਦੇ ਆ ਕੋਈ ਵਧੀਆ ਜੀ ਰਾਈਡ। ਹਾਂਜੀ, ਕਿਵੇਂ ਹੋ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਮੈਂ ਕਮਾਉਣਾ 100 ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ 16ਵਾਂ, ਗੱਡੀ ਕਰਕੇ ਔਨ, ਚਾੜ੍ਹਤਾ ਝੋਟਾ ਰੋਡ ਤੇ, ਲੈ ਕੇ ਪ੍ਰਮਾਤਮਾ ਦਾ ਨਾਮ। ਚੱਕਣ ਚੱਲੇ ਆਂਗੇ ਪਹਿਲੀ ਪਿਕਅਪ ਤੇ ਚੱਲੀਏ ਮੋਹਾਲੀ ਵਾਲੀ ਸਾਈਡ ਨੂੰ। ਹੋਰ ਦੱਸੋ, ਤੁਹਾਡਾ ਕੀ ਹਾਲ ਚਾਲ ਸਾਰਿਆਂ ਦਾ? ਵਧੀਆ, ਚੜ੍ਹਦੀ ਕਲਾ। ਲੋ ਜੀ ਬਾਬਿਓ, ਪਹਿਲੀ ਰਾਈਡ ਕਰਤੀ ਕੰਪਲੀਟ, ਲੈ ਕੇ ਰੱਬ ਦਾ ਨਾਮ, ਸੱਤ ਫੇਸ ਕਰਤੀ ਡਰੋਪਿੰਗ। ਜੇ ਨਾਰੀਅਲ ਪਾਣੀ ਪੀਣਾ ਤਾਂ ਦੱਸੋ, ਫੜਾ ਕੇ ਜਾਵਾਂ। ਟੁੱਟੀਆਂ ਫੁੱਟੀਆਂ ਸੜਕਾਂ ਤੋਂ ਦੀ ਹੁੰਦੇ ਹੋਏ ਕਸਟਮਰ ਦੀ ਲੋਕੇਸ਼ਨ ਤੇ ਪਹੁੰਚ ਰਹੇ ਹਾਂ। ਬਾਬਿਓ, ਇੰਨਾ ਜ਼ਿਆਦਾ ਮੀਂਹ ਪਿਆ ਹੋਇਆ ਹੈਗਾ, ਦਰਖਤ ਦਰੁਖਤ ਸਾਰੇ ਟੁੱਟ ਗਏ ਯਾਰ, ਹਨੇਰੀ ਬਹੁਤ ਚੱਲੀ ਸੀਗੀ। ਕਿ ਕਸਟਮਰ ਦੀ ਲੋਕੇਸ਼ਨ ਤੇ ਪਿਕਅਪ ਕਰੀਏ, ਕਸਟਮਰ ਨੇ ਜਾਣਾ ਹੈਗਾ ਚੰਡੀਗੜ੍ਹ ਵਾਲੀ ਸਾਈਡ ਨੂੰ। ਚੱਲੀਏ ਬਸ, ਪਿਕਅਪ ਕਰਨ ਲਈ ਪਹੁੰਚ ਗਏ, ਬਸ ਥੋੜ੍ਹਾ ਜਿਹਾ ਦੂਰ ਰਹਿ ਗਿਆ, ਕਸਟਮਰ ਨੂੰ ਕਰੀਏ ਪਿਕ ਤੇ ਚੱਲੀਏ। ਬਾਬਿਓ, ਕੈਮਰੇ ਦੇਖੋ, ਕਿੱਡੇ ਮੋਟੇ ਮੋਟੇ ਕੈਮਰੇ ਲਾਏ ਪਏ ਨੇਗੇ ਕਿ ਛੋਟੀ ਜਿਹੀ ਗਲਤੀ ਕਰੋ, ਨਾਲ ਦੀ ਨਾਲ ਚਲਾਨ ਕਰ ਦਈਏ। ਇਹ ਆਨਲਾਈਨ ਚਲਾਨ ਵਾਲਾ ਸਿਸਟਮ ਬੜਾ ਭੈੜਾ ਹੈਗਾ। ਬਾਬਿਓ, ਸੈਕਟਰ 22 ਦੇ ਵਿੱਚ ਡਰੋਪਿੰਗ ਕਰਤੀ, ਬਸ ਕਸਟਮਰ ਤੋਂ ਲੈ ਲਿਆ 250 ਰੁਪਿਆ। ਨਾਲ ਦੀ ਨਾਲ ਵਿੱਚ ਇੱਕ ਰਾਈਡ ਹੋਰ ਪੈ ਗਈ, ਚੱਲੀਏ ਪਿਕਅਪ ਕਰਨ ਦੇ ਲਈ। ਇਹ ਸਕੂਲ ਦੇ ਵਿੱਚੋਂ ਪਿਕਅਪ ਕਰਨੀ ਹੈਗੀ, ਜਾਣਾ ਗਾ ਕਸਟਮਰ ਨੇ 115 ਸੈਕਟਰ ਵਾਲੀ ਸਾਈਡ। ਫਾਈਨਲੀ ਡਰੋਪਿੰਗ ਕਰਤੀ 115 ਸੈਕਟਰ ਵਾਲੀ ਸਾਈਡ। ਹੁਣ ਸੁਹਾਣੇ ਤੋਂ ਰਾਈਡ ਆਈ ਹੈ, ਸੁਹਾਣਾ ਹਸਪੀਟਲ ਤੋਂ ਪਿਕਅਪ ਕਰਕੇ ਚੱਲੀਏ, ਕਸਟਮਰ ਨੇ ਜਾਣਾ ਗਾ ਖਰੜ ਵਾਲੀ ਸਾਈਡ ਨੂੰ। ਸੁਹਾਣਾ ਹਸਪੀਟਲ ਤੋਂ ਕਰੀਏ ਪੇਸ਼ੈਂਟ ਨੂੰ ਪਿਕ ਤੇ ਚੱਲੀਏ ਖਰੜ ਵਾਲੀ ਸਾਈਡ ਨੂੰ। ਬਾਬੇ, ਉਹ ਵੀ ਬੜਾ ਵੱਡਾ ਬਣਾਇਆ ਹੋਇਆ ਹੈਗਾ ਯਾਰ ਹਸਪੀਟਲ ਤਾਂ, ਦੇਖਣ ਨੂੰ ਬਾਹਰੋਂ ਛੋਟਾ ਜਿਹਾ ਲੱਗਦਾ ਹੈਗਾ, ਬਹੁਤ ਵੱਡਾ ਹਸਪੀਟਲ ਆ। 1.5 ਘੰਟਾ ਲੱਗ ਗਿਆ ਬਾਬੇ, ਉਹ ਰਾਈਡ ਪਈ ਨਹੀਂ ਗੀ। ਪਹਿਲਾਂ ਰਾਈਡ ਪੈ ਗਈ ਸੀਗੀ ਇੱਕ, ਉਹ ਨਾਲ ਦੀ ਨਾਲ ਥੋੜ੍ਹਾ ਜਿਹਾ ਬਸ ਗਿਆ ਮੈਂ ਕਸਟਮਰ ਦੀ ਲੋਕੇਸ਼ਨ ਵੱਲ ਨੂੰ, ਨਾਲ ਦੀ ਨਾਲ ਉਹਨੇ ਕੈਂਸਲ ਕਰਤੀ ਰਾਈਡ। ਤੇ ਹੁਣ ਫੇਰ ਪਈ ਹੈ ਮੈਨੂੰ ਸ਼ਿਵਾਲਿਕ ਦੇ ਵਿੱਚੋਂ। ਸ਼ਿਵਾਲਿਕ ਦੇ ਵਿੱਚ ਇੰਨਾ ਜ਼ਿਆਦਾ ਬੁਰਾ ਹਾਲ ਹੈਗਾ ਨਾ ਸੜਕਾਂ ਦਾ, ਟੁੱਟੀਆਂ ਫੁੱਟੀਆਂ ਸੜਕਾਂ ਨੇਗੀਆਂ। ਕਸਟਮਰ ਨੇ ਜਾਣਾ ਗਾ, ਇੱਥੋਂ ਪਿਕਅਪ ਕਰਨਾ ਕਸਟਮਰ ਨੂੰ ਸ਼ਿਵਾਲਿਕ ਦੇ ਵਿੱਚੋਂ, ਜਾਣਾ ਗਾ ਕਸਟਮਰ ਨੇ ਚੰਡੀਗੜ੍ਹ ਵਾਲੀ ਸਾਈਡ ਨੂੰ। ਇੰਨੀ ਸ਼ਿਵਾਲਿਕ 'ਚ ਟ੍ਰੈਫਿਕ ਬੜੀ ਜਾਮ ਹੋਈ ਪਈ ਸੀਗੀ, ਪਾਈਪਾਂ ਪੂਈਪਾਂ ਪਾ ਰਹੇ ਨੇਗੇ, ਅੱਧਾ ਘੰਟਾ ਲੱਗ ਗਿਆ ਟ੍ਰੈਫਿਕ 'ਚੋਂ ਨਿਕਲਦੇ ਨਿਕਲਾਉਂਦੇ। ਮਾਰਕੀਟ ਦੇ ਵਿੱਚ ਦੀ ਹੋ ਕੇ ਕੱਢਣੀ ਪੈ ਰਹੀ ਹੈ ਗੱਡੀ ਅੱਜ ਤਾਂ। ਝੋਟੇ ਨੂੰ ਲੱਗਿਆ ਜੀ ਭੁੱਖ ਤੇ ਇਹਦੀ ਖੁਰਾਕ ਦਾ ਟਾਈਮ ਹੋਇਆ ਹੋਇਆ ਸੀਗਾ ਤੇ ਹੁਣ ਕਰਾਈਏ ਇਹਦੀ ਖੁਰਾਕ ਪੂਰੀ। ਤੇ ਚੈੱਕ ਕਰੋ, ਮੇਲਾ ਇੰਨਾ ਵਧੀਆ ਲੱਗ ਰਿਹਾ ਨਾ, ਬਹੁਤ ਜ਼ਿਆਦਾ। ਸ਼ਾਰਕ ਬਣੀ ਹੋਈ ਹੈਗੀ, ਸ਼ਾਰਕ ਦੇ ਮੂੰਹ ਦੇ ਵਿੱਚ ਦੀ ਨਿਕਲ ਕੇ ਜਾਣਾ ਪੈਂਦਾ ਹੈਗਾ ਅੰਦਰਲੀ ਸਾਈਡ ਨੂੰ। ਝੂਟੇ ਝਾਟੇ ਨੇ ਯਾਰ, ਬੜਾ ਵਧੀਆ ਲੱਗਿਆ ਹੋਇਆ ਸਿਸਟਮ। ਬਾਬੇ, ਉਹ ਝੋਟੇ ਦੀ ਖੁਰਾਕ ਖਵਾ ਕੇ ਉਸ ਤੋਂ ਬਾਅਦ ਰਾਈਡ ਆਈ ਹੈਗੀ। ਹੁਣ ਚੱਲੇ ਆਂਗੇ 34 ਤੋਂ ਪਿਕਅਪ ਕਰਕੇ ਜਾਣਾ ਗਾ ਕਸਟਮਰ ਨੇ 70 ਵਾਲੀ ਸਾਈਡ ਨੂੰ। ਬਸ ਪਹੁੰਚ ਕੇ ਪਾਰਕ ਦੇ ਕੋਲ ਖੜਾ ਗਾ, ਉਹ ਸੀਗੀ ਲੋਕੇਸ਼ਨ। ਚੱਕੀਏ ਤੇ ਚੱਲੀਏ ਫਿਰ 70 ਵੱਲ ਨੂੰ। ਸੈਕਟਰ 70 ਦੇ ਵਿੱਚ ਕਰਤੀ ਡਰੋਪਿੰਗ, ਹੋ ਗਏ ਵਿਹਲੇ ਇੱਧਰੋਂ ਤਾਂ ਬਸ ਨਿਕਲੀਏ, ਹੋਰ ਕੋਈ ਚੱਕੀਏ ਵਧੀਆ ਜੀ ਰਾਈਡ। ਮੌਸਮ ਬਾਬੇ ਉਹ ਬਹੁਤ ਵਧੀਆ ਹੋਇਆ ਪਿਆ ਹੈਗਾ। ਓਮੇਗਾ ਸਿਟੀ ਤੋਂ ਚੱਲੇ ਆ ਪਿਕਅਪ ਕਰਨ ਦੇ ਲਈ ਸੋਹਾਣਾ ਸਾਹਿਬ ਗੁਰਦੁਆਰੇ ਦੀ। ਬਾਬਿਓ, ਮਿਹਨਤ ਕਰਦੇ ਰਿਹਾ ਕਰੋ, ਕਾਮਯਾਬੀ ਆਪਣੇ ਆਪ ਮਿਲੂਗੀ। ਤੁਸੀਂ ਬਸ ਅੱਖਾਂ ਮੀਚ ਕੇ ਮਿਹਨਤ ਵੱਲ ਨੂੰ ਧਿਆਨ ਦੇਵੋ, ਕਾਮਯਾਬੀ ਆਪਣੇ ਆਪ ਪਿੱਛੇ ਚੱਲ ਕੇ ਆਊਗੀ ਤੁਹਾਡੇ। ਜੀ ਬਾਬਿਓ, ਪਹੁੰਚ ਗਏ ਓਮੇਗਾ ਸਿਟੀ, ਕਰੀਏ ਪਿਕਅਪ ਤੇ ਚੱਲੀਏ ਸੋਹਾਣਾ ਸਾਹਿਬ ਗੁਰਦੁਆਰੇ।
ਫਲਾਈਓਵਰ ਦੇ ਉੱਤੇ ਐਕਸੀਡੈਂਟ ਹੋ ਗਿਆ ਸੀ ਕਾਰ ਤੇ ਬਾਈਕ ਦੇ, ਇਹਦੇ ਕਰਕੇ ਜਾਮ ਬਹੁਤ ਲੰਬਾ ਲੱਗ ਗਿਆ ਸੀਗਾ, ਫੁੱਲ ਟ੍ਰੈਫਿਕ ਹੋਇਆ ਪਿਆ ਸੀ। ਪਹੁੰਚ ਗਏ ਸੋਹਾਣਾ ਸਾਹਿਬ ਗੁਰਦੁਆਰੇ, ਕਰੀਏ ਡਰੋਪਿੰਗ ਤੇ ਚੱਕੀਏ ਘਰ ਵੱਲ ਦੀ ਰਾਈਡ ਕੋਈ। ਥੱਕ ਗਿਆ ਅੱਜ ਤਾਂ ਬਹੁਤ ਜ਼ਿਆਦਾ ਜੀ ਬਾਬਿਓ। ਸੈਕਟਰ 69 ਤੋਂ ਕਰੀਏ ਪਿਕਅਪ ਤੇ ਚੱਲੀਏ ਖਰੜ ਵੱਲ ਨੂੰ। ਬਸ ਪਹੁੰਚ ਗਏ ਕਸਟਮਰ ਦੀ ਲੋਕੇਸ਼ਨ ਤੇ, ਆ ਸਾਹਮਣੇ ਹੀ ਬਸ ਮਾਰਕੀਟ ਦੇ ਵਿੱਚ ਖੜਿਆ ਗਾ ਕਸਟਮਰ, ਕਰੀਏ ਪਿਕ ਤੇ ਚੱਲੀਏ ਖਰੜ ਨੂੰ। ਬਾਬਿਓ, ਜਨਤਾ ਨਾ ਮਾੜਾ ਬਹੁਤ ਕਰਦੀ ਹੈਗੀ ਯਾਰ। ਰਾਈਡ ਬੁੱਕ ਕਰਕੇ ਮੈਂ 4 ਕਿਲੋਮੀਟਰ ਦੂਰੋਂ ਚੱਕਣ ਆਇਆਗਾ ਟ੍ਰੈਫਿਕ ਦੇ ਵਿੱਚੋਂ ਜੂਝਦਾ ਜੁਝਾਉਂਦਾ ਕਿ ਮੈਂ ਕਿਹਾ ਯਾਰ ਚੱਲ ਘਰ ਨੂੰ ਚੱਲੀਏ, ਅੱਜ ਸਵੇਰ ਦੇ ਥੱਕੇ ਹੋਏ ਆਂਗੇ। ਲੋਕੇਸ਼ਨ ਤੇ ਪਹੁੰਚਿਆ ਤੇ ਕਸਟਮਰ ਨੇ ਕੈਂਸਲ ਕਰਤੀ ਰਾਈਡ। ਹੁਣ ਦੱਸੋ ਯਾਰ ਕੀ ਕਰਿਆ ਜਾਵੇ ਇਹ ਲੋਕਾਂ ਦਾ। ਆਹ ਸੀਗੀ ਰਾਈਡ, ਆਹ ਕੈਂਸਲ ਕਰਤੀ ਰਾਈਡ, ਦੇਖੋ ਚੈੱਕ ਕਰੋ। ਕੀ ਕਰਿਆ ਯਾਰ, ਹੁਣ ਫੇਰ ਮੂਡ ਅਪਸੈਟ ਹੋਇਆ ਪਿਆ। ਖੜੇ ਆਂਗੇ ਹੁਣ ਵੇਟ ਕਰਦੇ ਆਂ ਰਾਈਡ ਦੀ ਕੋਈ, ਲੈ ਕੇ ਤਾਂ ਜਾਣਾ ਪਊਗਾ ਹੀ ਘਰ ਨੂੰ ਰਾਈਡ ਨਾ ਕੋਈ ਨਾ ਕੋਈ। ਲੋ ਜੀ ਬਾਬਿਓ, ਚੱਲੇ ਘਰ ਨੂੰ। ਅੱਜ ਦਾ ਟਾਰਗੇਟ ਹੋ ਗਿਆ ਕੰਪਲੀਟ। ਆ ਪਿੱਛੇ ਰਾਈਡ ਪਈ ਸੀਗੀ ਜਿਹੜੀ ਹੁਣੀ ਮੈਂ ਇੱਥੋਂ 69 ਤੋਂ ਗਿਆ ਸੀ ਪਿਕਅਪ ਕਰਨ ਦੇ ਲਈ, ਉਹਨੇ ਕੈਂਸਲ ਕਰਤੀ। ਮੂਡ ਖਰਾਬ ਹੋ ਗਿਆ ਅੱਜ ਪੂਰਾ, ਇਸ ਕਰਕੇ ਨਾ ਦਿਲ ਨਹੀਂ ਕਰਿਆ ਹੈਗਾ ਕੰਮ ਕਰਨ ਨੂੰ। ਬਸ ਹੁਣ ਘਰੇ ਚੱਲੀਏ, ਅੱਜ ਦਾ ਟਾਰਗੇਟ ਹੋ ਗਿਆ ਬਾਈ ਜੀ ਕੰਪਲੀਟ। ਜਾਂਦੇ ਜਾਂਦੇ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਬਾਕੀ ਮਿਲਦੇ ਹਾਂ ਕੱਲ ਨੂੰ। ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਤੁਹਾਨੂੰ ਸਭ ਨੂੰ।